ਮਤਲਬ ਕਿਸ ਤਰ੍ਹਾਂ ਦੇ ਦਿਓ ਅੱਜ ਪੁੱਤ ਨੇ ਚੰਗਾ ਨਾ ਕਮਾਇਆ ਕਬੱਡੀ ਜਗਤ ਵਿੱਚ ਅੱਜ ਵਿਦੇਸ਼ ਦੀ ਧਰਤੀ ਦੇ ਖੇਡਣ ਵਾਸਤੇ ਗਿਆ ਵਾ ਕੀ ਕਹਿਣਾ ਚਾਹੋਗੇ ਤੁਸੀਂ ਬਹੁਤ ਹਨੁਮਾਨ ਹੈ ਹਾਂ ਬੱਚੇ ਤੇ ਆਪਣੇ ਨੇ ਨਹੀਂ ਸੋਚਿਆ ਸੀ ਵੀ 1 ਕਮ ਮਹੀਨਾ ਨਾ ਕਮਾਉ ਕਬੱਡੀ ਚ ਬਾਹਰਲੇ ਮੁਲਕਾਂ ਜਾਊਗਾ ਵਿਦੇਸ਼ਾਂ ਵਿੱਚ ਧਰਤੀ ਜਾਊਗਾ ਕਈ ਸੋਚਿਆ ਸੀ ਮਾਪੇ ਨੇ ਨਹੀਂ ਜੀ ਨਹੀਂ ਵੀ ਬਚਪਨ ਦੀ ਸ਼ੌਂਕ ਸੀ ਏਕਮ ਨੂੰ ਜਿਹੜਾ ਕਬੱਡੀ ਦਾ ਕਿ ਜਾਂ ਬਾਹਰ ਸ਼ੌਂਕ ਪਿਆ ਕੇ ਸੁਣ ਵੇਖੀ ਨਹੀਂ ਨਹੀਂ ਬਚਪਨ ਜੀ ਬਚਪਨ ਦਾ ਹੀ ਹੁੰਦਾ ਸ਼ੌਂਕ ਆ ਹਾਂ ਨਿਭਾ ਨੂੰ ਨਹੀਂ ਪਤਾ ਹੁੰਦਾ ਵੀ ਪੀ ਇੱਕ ਵੱਡੀ ਖੇਡਦਾ ਹਨ ਫਿਰ ਪਤਾ ਲੱਗਾ ਹੀ ਕਿਉਂਕਿ ਥਕਾਵੇ ਸ਼ਾ ਦਰਬਾਰ ਆ ਅੱਛਾ ਡੇਰੇ ਤੇ ਉੱਥੇ ਜਾਂਦਾ ਸੀ ਉੱਥੇ ਨਿੱਕੇ ਨਿੱਕੇ ਬੱਚੇ ਸਾਰੇ ਛੋਟੇ ਛੋਟੇ ਖੇਡਦੇ ਹੁੰਦੇ ਸੀ ਤੇ ਇਹਨੇ ਆਣ ਕੇ ਆਪਣੇ ਕੱਪੜੇ ਧੋਣੇ ਇਤਰਾ ਪੀ ਮਤਲਬ ਕਿ ਜਿਹੜੇ ਪੀ ਮਤਲਬ ਕਿ ਜਿਨ੍ਹਾਂ ਨਾਲ ਕਬੱਡੀ ਖੇਡਣੀ ਤੇ ਮਹਾਨਾ ਵੀ ਇਹ ਕਿਉਂ ਕਰ ਰੋਜੀ ਤੋਂ ਹੁੰਦਾ ਇਦਾਂ ਕਰਕੇ ਤੇ ਇਹਦੇ ਪਾਪਾ ਮੋਂ ਕਹਿੰਦੇ ਵੀ ਨਹੀਂ ਇਹ ਇੱਕ ਵੱਡੀ ਖੇਡਦੇ ਉਥੇ ਮਿੱਟੀ ਚ ਤੇ ਤਾਂ ਕਰਕੇ ਆਣਾ ਮਿਹਨਤ ਕਿੰਨੀ ਕੀਤੀ ਆ ਤੁਸੀਂ ਦਸ਼ਕਾਂ ਸਾਝਾ ਕਰ ਦੋ ਪਿਓ ਪੁੱਤ ਕਿੰਨੀ ਕਿੰਨੀ ਮਿਹਨਤ ਕਰਕੇ ਕਿੰਨੀ ਕਿੰਨੀ ਦੂਰੀ ਜਾਂਦੇ ਹੁੰਦੇ ਸੀ ਬਹੁਤ ਜੀ ਮਿਹਨਤ ਕੀਤੀ ਇੱਕ ਮੈਂ ਬਹੁਤ ਆਪਣੇ ਪਾਪਾ ਦੇ ਨਾਲ ਮਿਹਨਤ ਕੀਤੀ ਆ ਕਿ ਮਤਲਬ ਕਿ ਜਿੱਥੇ ਮਰਜੀ ਐ ਦੂਜੇ ਤੀਜੇ ਪਿੰਡਾਂ ਆਂ ਇਤਰਾ ਮਤਰੇ ਕਿ ਮਿਹਨਤ ਕਰਦੇ ਆ ਜਾਂਦੇ ਆ ਸਭ ਦੇ ਪਤੇ ਲੈਣੇ ਆ ਤੇ ਜਿੱਥੇ ਉੱਥੇ ਰਹਿ ਜਾਏ ਇਹਨੇ ਮਗਰ ਹੱਟੇ ਪਾਉਣ ਜਾਣਾ ਪਾ ਸਕੂਲੋਂ ਆਣ ਕੇ ਪਹੁੰਚੇ ਮੋਟਰਸਾਈਕਲ ਇਹਨੇ ਜਿੱਥੇ ਚਭਾਲੋ ਸਾਰਾ ਫਿਰ ਕੋਈ ਵੀ ਰਾਨੂੰ ਇਥੋਂ ਦੇ ਕੇ ਗਿਆ ਵੀਰ ਉਹ ਵੀ ਆਪਣਾ ਹੀ ਤੇ ਉਹ ਦੇ ਕੇ ਗਿਆ ਬੈੱਡੇ ਨੂੰ ਗਿਫਟ ਸਾਨੂੰ ਪਤਾ ਵੀ ਨਹੀਂ ਉਹਨਾਂ ਦਾ ਵੀ ਨਹੀਂ ਪਤਾ ਤਾਂ ਕਹਿੰਦਾ ਮੰਮੀ ਆਪਣੇ ਘਰੇ ਤੇ ਬੈੱਡ ਆ ਗਿਆ ਵੀ ਬਾਹਰ ਮੂੜੀਆਂ ਪਟਾ ਨਾ ਤੇ ਸਾਨੂੰ ਫੋਨ ਗਿਆ ਵੀ ਆ ਗਈ ਗੱਡੀ ਬੈੱਡ ਹਵਾਲਾ ਇੱਕ ਮੈਂ ਤਾਂ ਮੰਮੀ ਆ ਗਏ ਬੈੱਡ ਘਰੇ ਨੇ ਕਿ ਖੁਸ਼ੀ ਹੁੰਦੀ ਆ ਜਦੋਂ ਇੱਕ ਨੂੰ ਇੰਨਾ ਲੋਕ ਪਿਆਰ ਕਰਦੇ ਨੇ ਕਬੱਡੀ ਖਾਡ ਕੇ ਖੇਡਣ ਵਾਲੇ ਜਾਂ ਕਬੱਡੀ ਵੇਖਣ ਵਾਲੇ ਇਹਨਾਂ ਮਾਰਤ ਸਮਾਨ ਦਿੰਦੇ ਨੇ ਫੇ ਮਾਪੇ ਬਾਬਲ ਕਿੰਨੀ ਖੁਸ਼ੀ ਹੁੰਦੀ ਆ ਬਹੁਤ ਜ਼ਿਆਦਾ ਖੁਸ਼ੀ ਸਮਾਨ ਦਿੰਦਾ ਸਾਨੂੰ ਕੋਈ ਟਿਕਾਣਾ ਨਹੀਂ ਹੈਗਾ ਸਰ ਬਹੁਤ ਮਾਲਕ ਸਾਹਿਬ ਨੂੰ ਮਾਰਾ ਸੱਚਿਆ ਪਾਸ਼ਾ ਇਹ ਹੀ ਅਰਦਾਸ ਆ ਸਾਡੀਆਂ ਸਾਡੇ ਬੱਚੇ ਦੀ ਵੀ ਵੱਡੀ ਵੱਡੀ ਉਮਰ ਹੋਵੇ ਤੇ ਮਾਲਕ ਸਾਹਿਬ ਦੇ ਬੱਚਿਆਂ ਨੂੰ ਹੀ ਮਾਲਕਾ ਤਰੱਕੀਆਂ ਬਖਸ਼ੇ ਕੀਕਾ ਦੋਸਤੋ ਮੈਂ ਤੁਹਾਡਾ ਦੋਸਤ ਹਰੀ ਸਿੰਘ ਗਰੇਵਾਲ ਤੇ ਅੱਜ ਤੁਹਾਨੂੰ ਜਿਸ ਪਰਿਵਾਰ ਨਾਲ ਮਿਲਾਵਾਂਗੇ ਕਬੱਡੀ ਜਗਦਾ ਬੇਤਾਬ ਬਾਦਸ਼ਾ ਇਕਮ ਜਿਹੜਾ ਕਿ ਗੋਪੀ ਸੰਦੀਪ ਪੁਰੀਦਾ ਦਾ ਸ਼ਗਿਰਦ ਆ ਅਜ ਉਸ ਘਰ ਵਿੱਚ ਪਹੁੰਚੇ ਆ ਕਿਉਂਕਿ ਇਕਮ ਅੱਜ ਜਿਹੜਾ ਕਿ ਨਿਊਜ਼ੀਲੈਂਡ ਦੀ ਧਰਤੀ ਤੇ ਖੇਡਣ ਵਾਸਤੇ ਕਬੱਡੀ ਦਾ ਮੈਚ ਗਿਆ ਵਾ ਪਰ ਮਾਪੇ ਦੇ ਤੁਹਾਨੂੰ ਹਾਲਾਤ ਵੀ ਦਿਖਾਵਾਂਗੇ ਮਾਪੇ ਨਾਲ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਉਹਨਾਂ ਦਾ ਪੁੱਤ ਜਿਹੜਾ ਅੱਜ ਚੰਗਾ ਨਾਂ ਕਮਾਇਆ ਵਾ ਉਹਨਾਂ ਦੀ ਮਾਤਾ ਜੀ ਸੰਦੀਪ ਕੋ ਸਾਡੇ ਨਾਲ ਆ ਮਾਤਾ ਜੀ ਕਿਸ ਤਰ੍ਹਾਂ ਦੇ ਦਿਓ ਅੱਜ ਪੁੱਤ ਨੇ ਚੰਗਾ ਨਾਂ ਕਮਾਇਆ ਕਬੱਡੀ ਜਗਤ ਵਿੱਚ ਅੱਜ ਵਿਦੇਸ਼ ਦੀ ਧਰਤੀ ਦੇ ਖੇਡਣ ਵਾਸਤੇ ਗਿਆ ਵਾ ਕੀ ਕਹਿਣਾ ਚਾਹੋਗੇ ਤੁਸੀਂ ਹਾਂਜੀ ਬਹੁਤ ਬਹੁਤ ਧੰਨਵਾਦ ਹੈ ਵੀਰ ਬਹੁਤ ਹਨੁਮਾਨ ਹੈ ਹਾਂ ਬੱਚੇ ਤੇ ਆਪਣੇ ਤੇ ਕਈ ਸੋਚਿਆ ਸੀ ਵੀ ਇੱਕ ਅਮਰੀਨਾਂ ਨਾਂ ਕਮਾਉ ਕਬੱਡੀ ਚ ਬਾਹਲੇ ਮੁਲਕਾਂ ਜਾਊਗਾ ਵਿਦੇਸ਼ਾਂ ਵਿੱਚ ਧਰਤੀ ਜਾਊਗਾ ਕਈ ਸੋਚਿਆ ਸੀ ਮਾਪੇ ਨੇ ਨਾ ਜੀ ਨਾ ਨਹੀਂ ਸੋਚਿਆ ਉਹ ਤਾਂ ਹਾਨੂੰ ਪਤਾ ਹੀ ਪਈ ਇਹਨੇ ਕੁਛ ਨਾ ਕੁਛ ਕਰਨਾ ਆ ਜੇ ਭਾਵੇਂ ਜਿਹੜੀ ਮਰਜ਼ੀ ਜੌਬ ਮਿਲ ਜੇ ਉਹਨੂੰ ਮਿਲੂਗੀ ਜ਼ਰੂਰ ਤੇ ਬਾਕੀ ਆ ਵੜੀ ਦਾ ਨਹੀਂ ਹਨ ਪਤਾ ਵੀ ਇਹਨੇ ਵੀ ਵੀ ਡਾਕੂਮੈਂਟ ਚੱਲ ਜਾਣਾ ਐਡਵਰਡ ਬੜੇ ਬੜੇ ਦੇਸ਼ਾਂ ਚ ਮੈਨੈਸੋ ਵੀ ਬਚਪਨ ਜੀ ਸ਼ੌਂਕ ਸੀ ਇੱਕ ਵੰ ਨੂੰ ਜਿਹੜਾ ਕਬੱਡੀ ਦਾ ਕਿ ਜਾਂ ਬਾਦ ਸ਼ੌਂਕ ਪਿਆ ਕੇ ਸਾਨੂੰ ਵੇਖੀ ਨਹੀਂ ਨਹੀਂ ਬਚਪਨ ਜੀ ਬਚਪਨ ਦਾ ਹੀ ਉਹਦਾ ਸ਼ੌਂਕ ਆ ਹਾਂ ਨਹੀਂ ਹਾਨੂੰ ਨਹੀਂ ਪਤਾ ਹੁੰਦਾ ਵੀ ਪੀ ਕਬੱਡੀ ਖੇਡਦਾ ਹਨ ਫਿਰ ਪਤਾ ਲੱਗਾ ਸੀ ਕਿਉਂਕਿ ਇੱਥੇ ਕਾਵੇ ਸ਼ਾਹ ਦਰਬਾਰ ਆ ਅੱਛਾ ਡੇਰੇ ਤੇ ਉੱਥੇ ਜਾਂਦਾ ਸੀ ਉੱਥੇ ਨਿੱਕੇ ਨਿੱਕੇ ਬੱਚੇ ਸਾਰੇ ਛੋਟੇ ਛੋਟੇ ਖੇਡਦੇ ਹੁੰਦੇ ਸੀ ਤੇ ਇਹਨੇ ਆਣ ਕੇ ਆਪਣੇ ਕੱਪੜੇ ਧੋਣੇ ਇਤਰਾਪੀ ਮਤਲਬ ਕਿ ਜੜਪੀ ਬਦਰ ਕੀ ਜਿਨਾਂ ਨਾਲ ਕਬੱਡੀ ਖੇਡਣੀ ਤੇ ਮਹਾਨਾ ਵੀ ਇਹ ਕਿਉਂ ਕਰ ਰੋਜੀ ਤੋਂ ਹੁੰਦਾ ਏਦਾਂ ਕਰਕੇ ਤੇ ਇਹਦੇ ਪਾਪਾ ਮਣ ਕਹਿੰਦੇ ਵੀ ਨਹੀਂ ਇਹ ਕਬੱਡੀ ਖੇਡਦੇ ਉਥੇ ਮਿੱਟੀ ਚ ਤੇ ਤਾਂ ਕਰਕੇ ਆ ਤੇ ਫਿਰ ਸਾਨੂੰ ਪਤਾ ਲੱਗ ਗਿਆ ਵੀ ਇਹ ਕਬੱਡੀ ਖੇਡਦਾ ਵਾ ਕਿ ਮਨੇ ਸੋ ਵੀ ਪਰਿਵਾਰ ਦੀ ਗੱਲ ਕਰੀਏ ਪਰਿਵਾਰ ਵਿੱਚ ਕੌਣ ਕੌਣ ਆ ਕਿੰਨੇ ਪਰਿਵਾਰ ਦੇ ਮੈਂਬਰ ਨੇ ਇਹਨਾਂ ਦੇ ਪਿਤਾ ਜੀ ਕੀ ਕੰਮ ਕਰਦੇ ਨੇ ਇੱਕਮਦੇਪ ਪਿਤਾ ਇੱਕਮਦੇਪ ਪਿਤਾ ਜੀ ਇਦਾਂ ਹੀ ਮਿਹਨਤ ਮਜ਼ਦੂਰੀ ਭਾਈ ਘਰ ਦੇ ਬਾਹਰ ਨਾਲ ਕੀ ਆਪਣਾ ਰੇੜਾ ਘੋੜੇ ਹੱਡਾ ਆਪਣਾ ਹੀ ਦੇ ਦਾ ਰੇੜੇ ਤੇ ਹੀ ਆਪਾਂ ਸਭ ਦਾ ਪਤਾ ਬਾਹਰ ਬਣਾਉਨੇ ਹਾਂ ਮੋਲੀਆਂ ਪਾਲਕ ਵਗੈਰਾ ਇਹਦਾ ਦਾ ਸਭ ਦਾ ਅਸੀਂ ਲੈ ਕੇ ਆਪਣਾ ਆਪਣੇ ਹੀ ਕਰਦੇ ਹਾਂ ਕੰਮ ਤੇ ਪੀ ਮਤਲਬ ਕੀ ਇੱਕ ਸਕੂਲੋਂ ਆਣ ਕੇ ਫਿਰ ਸਾਡੇ ਨਾਲ ਜਾਂਦਾ ਹੁੰਦਾ ਹੈ ਹਾਂ ਇਹ ਕੱਡੀ ਗੱਲ ਕਰੀਏ ਸੁਭਾਅ ਦੀ ਗੱਲ ਕਰੀਏ ਕਿਸ ਤਰ੍ਹਾਂ ਦਾ ਸੁਭਾਅ ਆਉਂਦਾ ਕਿਉਂਕਿ ਮਾਂ ਨੂੰ ਆਪਣੇ ਪੋਤੇ ਸੁਭਾਅ ਬਾਰੇ ਪਤਾ ਹੁੰਦਾ ਵਾ ਭਿੰਦਰ ਮਿਆਂ ਘਰ ਮਿਆਂ ਕਿਸ ਤਰ੍ਹਾਂ ਦਾ ਸੁਭਾਅ ਸੀ ਬਚਪਨ ਜੇ ਦਾ ਇਹ ਇੱਕ ਮੁੰਡਾ ਬਹੁਤ ਸ਼ਾਂਤ ਸੁਭਾਅ ਹੈ ਕਦੀ ਨਹੀਂ ਇਹਨੇ ਬਹੁਤ ਖੁੱਲ ਕੇ ਨਾ ਕਦੀ ਗੱਲ ਹੀ ਕੀਤੀ ਆ ਹਾਂ ਨਾ ਕਦੀ ਖੁੱਲ ਕੇ ਗੱਲ ਕੀਤੀ ਆ ਤੇ ਨਾ ਹੀ ਖੁੱਲ ਕੇ ਇਹਨੇ ਸਾਨੂੰ ਕਦੀ ਮਤਲਬ ਕਿ ਕੋਈ ਗੱਲ ਕਹੀ ਫਿਰ ਮੈਨੂੰ ਆਹ ਕੰਮ ਜ਼ਰੂਰੀ ਚਾਹੀਦੇ ਆ ਗੱਲ ਹੋਣੀ ਚਾਹੀਦੀ ਮੇਰੇ ਬਾਰੇ ਕਦੀ ਵਾਸਤੇ ਉਹਨੇ ਤੇ ਆਪਣੇ ਪਿਤਾ ਨਾਲ ਮਿਹਨਤ ਕਿੰਨੀ ਕੀਤੀ ਆ ਤੁਸੀਂ ਦਸ਼ਕਾਂ ਸਾਂਝਾ ਕਰ ਦਿਓ ਪਿਓ ਪੁੱਤ ਕਿੰਨੀ ਕਿੰਨੀ ਮਿਹਨਤ ਕਰਕੇ ਕਿੰਨੀ ਕਿੰਨੀ ਦੂਰੀ ਜਾਂਦੇ ਹੁੰਦੇ ਇਹ ਹਾਂ ਬਹੁਤ ਜਿੰਮੇਤ ਕੀਤੀ ਮੇਰੇ ਕੰਮ ਨੇ ਬਹੁਤ ਆਪਣੇ ਪਾਪਾ ਦੇ ਨਾਲ ਮਿਹਨਤ ਕੀਤੀ ਹੈ ਕਿ ਮਤਲਬ ਕਿ ਜਿੱਥੇ ਮਰਜੀ ਦੂਜੇ ਤੀਜੇ ਪਿੰਡਾਂ ਹੀ ਇਤਰਾ ਮਤਲਬ ਕਿ ਮਿਹਨਤ ਕਰਦੇ ਜਾਂਦੇ ਹਾਂ ਸਰਦ ਦੇ ਪਤੇ ਲੈਣੇ ਹ ਤੇ ਜਿੱਥੇ ਉਥੇ ਰਾਜ ਜਾਂ ਨ ਮਗਰ ਸਾਡੇ ਪਾਵਾਂ ਜਾਂ ਸਕੂਲੋਂ ਆਣ ਕੇ ਪਹੁੰਚੇ ਇੱਕ ਕਦੇ ਇਹ ਤੁਹਾਡੇ ਨਾਲ ਗੱਲ ਕਰਦਾ ਹੁੰਦਾ ਇਹ ਚੀਜ਼ ਨੂੰ ਲੈ ਕੇ ਵੀ ਮੰਮੀ ਮੈਂ ਹਮੇਸ਼ਾ ਕਬੱਡੀ ਚ ਜਾਣਾ ਵਾ ਕਬੱਡੀ ਚ ਚੰਗਾ ਨਾਂ ਕਮਾਉਂਗਾ ਕਬੱਡੀ ਚ ਤੁਹਾਡਾ ਮਾਂ ਪਿਓ ਦਾ ਨਾਮ ਰੋਸ਼ਨ ਕਰੂੰਗਾ ਕਦੀ ਕਿਸੇ ਤਾਂ ਕੋਈ ਗੱਲ ਕਰਦਾ ਹੁੰਦਾ ਨਾ ਘਰੇ ਆ ਕੇ ਕਦੀ ਨਾ ਕਦੀ ਨਹੀਂ ਸ਼ੇਅਰ ਕੀਤਾ ਕੌਣ ਨੇ ਹਜੀਆਂ ਗੱਲਾਂ ਸਾਡੇ ਨਾਲ ਵੀ ਮੈਂ ਮਤਲਬ ਕਿ ਇਹ ਹੋਈ ਕੰਮ ਕਰਨਾ ਕਬੱਡੀ ਦਾ ਕਦੀ ਵਾਸਤੇ ਮੈਨੂੰ ਨਹੀਂ ਉਹਨੇ ਕੀਤਾ ਸਾਡੇ ਨੇ ਇਦੋਂ ਪਹਿਲੀ ਵਾਰ ਜਿੱਤ ਕੇ ਆਇਆ ਸੀ ਕਬੱਡੀ ਇੱਕ ਵੰਗ ਕਿਹੜਾ ਨਾਮ ਕਰੇ ਲੈ ਕੇ ਆਇਆ ਸੀ ਤੇ ਮਾਪੇ ਤੇ ਜਾਂ ਗੱਲ ਕਰੀਏ ਭੈਣਾਂ ਨੂੰ ਕਿੰਨੀ ਖੁਸ਼ੀ ਜੜੀ ਸੀ ਉਸ ਵੇਲੇ ਬਹੁਤ ਜਿਆਦੀ ਇਹ ਇੱਕ ਮ ਲਿਆਇਆ ਪਹਿਲੇ ਇਥੋਂ ਬਾਅਦ ਜਿਮਾਰੀ ਮਤਲਬ ਕੀ ਖਾਪੜ ਖੇਡਿਓ ਲਿਆਇਆ ਹੈ ਟਰੋਫੀ ਵੱਡੀ ਸਭ ਤੋਂ ਜਿਆਦੀ ਜਿਹੜੀ ਉਹ ਕਮਰੇ ਚ ਲੱਗੀ ਸਾਡੇ ਸਾਹਮਣੇ ਉਹ ਵਾਲੀ ਮੁਰਕੇ ਉਹ ਤਾਂ ਨੀਲਾ ਕੱਪ ਲਿਆਇਆ ਬਾਅਦ ਚ ਜਦੋਂ ਇਹਦੇ ਨਾਂ ਫਿਰੰਦੀਪੁਰਿਆ ਨੇ ਪਹਿਲਾ ਕੱਪ ਲਿਆਂਦਾ ਹਾਂ ਸਤਾਦ ਆਪਣੇ ਨਾਲ ਗਿਆ। ਸਾਨੂੰ ਪਤਾ ਹੈ ਕਿ ਉਸ ਤੋਂ ਬਾਅਦ ਫਿਰ ਕਹਿੰਦੇ ਝੜੀ ਲੱਗੀ ਆ, ਕੱਪਾਂ ਦੀ ਝੜੀ ਲੱਗੀ ਆ। ਉਸ ਤੋਂ ਬਾਅਦ ਮੋਟਰਸਾਈਕਲ ਹੋਰ ਕੀ ਕੀ ਸਮਾਨ ਆਇਆ ਉਹ ਵੀ ਦਸ਼ਕਾਂ ਸੰਝ ਕਰਦੇ। ਮੋਟਰਸਾਈਕਲ ਇਹਨੇ ਜਿੱਤਿਆ ਚਭਾਲੋ ਸਾਰ। ਫਿਰ ਕੋਈ ਵੀ ਰਾਨੂੰ ਇਥੋਂ ਦੇ ਕੇ ਗਿਆ ਵੀਰ ਉਹ ਵੀ ਆਪਣਾ ਹੀ। ਤੇ ਉਹ ਦੇ ਕੇ ਗਿਆ ਬੈੱਡ ਇਹਨੂੰ। ਗਿਫਟ। ਸਾਨੂੰ ਪਤਾ ਵੀ ਨਹੀਂ ਉਹਨਾਂ ਦਾ ਵੀ ਨਹੀਂ ਪਤਾ ਤਾਂ ਕਹਿੰਦਾ ਮੰਮੀ ਆਪਣੇ ਘਰੇ ਤਾਂ ਬੈੱਡ ਆ ਗਿਆ ਵੀ ਬਾਹਰ ਮੂੜੀਆਂ ਪਟਾ ਨਾ। ਤੇ ਸਾਨੂੰ ਫੋਨ ਗਿਆ ਵੀ ਆ ਗਈ ਗੱਡੀ। ਬੈੱਡ ਲਵਾ ਲੈ ਇੱਕ ਮੈਂ ਤਾਂ ਮੰਮੀ ਆ ਗਏ ਬੈੱਡ ਕਰੇ। ਮਹਾਚਾਲਾ ਫਤ ਫਿਰ ਚੱਲ ਗਏ ਮਾਪ ਨੂੰ ਕਿੰਨੀ ਕਿ ਖੁਸ਼ੀ ਹੁੰਦੀ ਹੈ ਜਦੋਂ ਏਕਮ ਨੂੰ ਇੰਨਾ ਲੋਕ ਪਿਆਰ ਕਰਦੇ ਨੇ ਇੱਕ ਵੱਡੀ ਖਾਡ ਖੇਡਣ ਵਾਲੇ ਜਾਂ ਕਬੱਡੀ ਵੇਖਣ ਵਾਲਿਆਂ ਦਾ ਮਾਨ ਸਨਮਾਨ ਦਿੰਦੇ ਨੇ ਫਿਰ ਮਾਪੇ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਬਹੁਤ ਜ਼ਿਆਦਾ ਖੁਸ਼ੀ ਸਮਾਲ ਲੈਂਦਾ ਸਾਨੂੰ ਕੋਈ ਟਿਕਾਣਾ ਨਹੀਂ ਹੈਗਾ ਸਰ ਬਹੁਤ ਮਾਲਕ ਸਾਹਿਬ ਨੂੰ ਮਾਰਾਂ ਸੱਚਾ ਪਾਸ਼ਾ ਇਹ ਹੀ ਅਰਦਾਸ ਆ ਸਾਡੀਆਂ ਸਾਡੇ ਬੱਚੇ ਦੀ ਵੀ ਵੱਡੀ ਵੱਡੀ ਉਮਰ ਹੋਵੇ ਤੇ ਮਾਲਕ ਸਾਹਿਬ ਦੇ ਬੱਚਿਆਂ ਨੂੰ ਹੀ ਮਾਲਕਾ ਤਰੱਕੇਗਾ ਬਖਸ਼ੀ ਤੇ ਮਤਾ ਬੁੱਧਾ ਪਾਵੀ ਮੈਨੂੰ ਇਸ ਤੋਂ ਵੀ ਕਿੰਨੇ ਕਿ ਮਾੜੇ ਹਾਲਾਤਾਂ ਚੋਂ ਪਰਵਾਲ ਨੇ ਜਿਹੜੇ ਏਕਮ ਨੂੰ ਪੜਾਈ ਲਿਖਾਈ ਕਰਾਈ ਆ ਜਾਂ ਪੜਾਈ ਦਾ ਪਾਲਣ ਪੋਸ਼ਣ ਕੀਤਾ ਵਾ ਕਿੰਨਾ ਕੁ ਮਾੜਾ ਸਮਾਂ ਮਾੜਾ ਦੌਰ ਵੇਖਿਆ ਇਹਨੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮਾੜਾ ਸਮਾਂ ਹੀ ਵੇਖਿਆ ਪਾਜੀ ਹਾਂ ਕੋਈ ਹਰ ਅਹਨੂ ਕੇਵਲ ਰੋਟੀ ਦਾ ਵੀ ਫਿਕਰ ਹੁੰਦਾ ਹੈ ਸ਼ਾਮ ਨੂੰ ਫੁਲਕੇ ਦਾ ਵੀ ਪੀਦਾ ਬਹੁਤ ਜ਼ਿਆਦੇ ਮਾੜੇ ਹੁੰਦੇ ਸਰ ਕੀ ਲੱਗਦਾ ਵੀ ਉਸਤਾਦ ਗੋਪੀ ਫਰੰਦੀਪੁਰੀ ਨੇ ਜੇਕਰ ਨਾ ਹੱਥ ਰੱਖਦਾ ਇੱਕਮ ਤੇ ਨਾ ਇਹਨਾਂ ਮਾਨ ਸਨਮਾਨ ਕਰਦਾ ਜਾਂ ਉਹਦਾ ਦੀ ਬਾਹ ਫੜਦਾ ਕੀ ਲੱਗਦਾ ਸੀ ਇਹਨਾਂ ਮਾਨ ਸਨਮਾਨ ਮਿਲਣਾ ਸੀ ਤੁਹਾਨੂੰ ਪਰਿਵਾਰ ਨੂੰ ਜਾਂ ਇੱਕਮ ਨੂੰ ਨਾ ਨਾ ਉਹਦੇ ਵਜ੍ਹਾ ਨਾਲ ਹਾਂ ਹੀ ਇੱਥੋਂ ਤਿੱਕਰ ਪਹੁੰਚੇ ਆ ਬਹੁਤ ਬਹੁਤ ਉਹਦਾ ਧੰਨਵਾਦ ਕਰਦੇ ਹਾਂ ਕੋਈ ਸਾਨੂੰ ਮਤਲਬ ਕਿ ਇਨਾ ਨਹੀਂ ਹੈਗਾ ਜੀ ਜਿੰਨਾ ਹੋਣਾ ਸਾਨੂੰ ਮਾਣ ਆ ਆਪਣੇ ਬੱਚੇ ਤੇ ਵੀ ਹਾਨੂੰ ਪਤਾ ਵਾ ਕਿ ਉਹਨੇ ਇੱਥੋਂ ਤਿੱਕਰ ਪਹੁੰਚ ਜਾਣਾ ਇਹ ਮਨੇ ਉਸ ਤੋਂ ਵੀ ਜਦੋਂ ਜਾਣਾ ਸੀ ਇੱਕ ਮਨੇ ਬਾਹਰਲੇ ਮੁਲਕ ਜਾਣਾ ਸੀ ਤੁਹਾਨੂੰ ਪਤਾ ਸੀ ਤੇ ਕਹਿੰਦੇ ਇੱਥੇ ਮੇਲਾ ਲੱਗਾ ਹੋਇਆ ਸੀ ਕਹਿੰਦੇ ਪ੍ਰਵਾਹ ਚ ਕਰਕੇ ਤੇ ਪੈਰ ਰੱਖਣ ਜਗ੍ਹਾ ਨਹੀਂ ਸੀ ਇੰਨੇ ਲੋਕ ਆ ਗਏ ਸੀ ਇਹਦੇ ਵਿੱਚ ਕਿੰਨੀ ਸੱਚਾਈ ਹੈ ਹਾਂਜੀ ਬਹੁਤ ਜ਼ਿਆਦੀ ਸੱਚਾਈ ਹੈ ਹਾਂਜੀ ਸਰ ਜਦੋਂ ਆਏ ਨਹੀਂ ਸਾਰੇ ਇਹਦੇ ਉਥੋਂ ਮਤਲਬ ਕਿ ਸਤਾਤ ਨੂੰ ਪ੍ਰਿੰਦੀ ਪ੍ਰਿਆ ਤੇ ਉਹਦੋਂ ਆਉਣ ਦੇ ਨਾਲ ਹੀ ਸਾਡੇ ਘਰੇ ਪਤਾ ਨਹੀਂ ਲੱਗਾ ਕਿ ਕਿਧਰੋਂ ਭੈਣ ਭਰਾ ਸਾਡੇ ਇੰਨੇ ਆ ਗਏ ਮਿੰਟੋਂ ਮਿੰਟ ਹੀ ਬਹੁਤ ਜ਼ਿਆਦਾ ਬੜਾ ਮਾਣ ਕੀਤਾ ਸਾਨੂੰ ਬੱਚੇ ਸਾਡੇ ਦੇ ਨਾਲ ਉਹਨਾਂ ਬਹੁਤ ਜ਼ਿਆਦਾ ਸਵਾਗਤ ਕੀਤਾ ਅੱਜ ਬੱਚੇ ਤੇ ਵੀ ਮਾਣ ਆ ਮਾਪੇ ਨੂੰ ਜਦੋਂ ਲੰਘਦੇ ਨੇ ਲੋਕ ਕਹਿੰਦੇ ਨੇ ਵੀ ਇਹ ਮਾਤਾ ਸੰਦੀਪ ਕੋਲ ਇੱਕਾਂ ਦੀ ਮਾਤਾ ਵਾ ਉਹ ਪਿਤਾ ਵਾ ਉਹ ਭੈਣਾ ਜਾ ਰਹੀਆਂ ਕਿੰਨਾ ਚੰਗਾ ਲੱਗਦਾ ਚੀਮ ਲੱਗਦਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਚੰਗਾ ਲੱਗਦਾ ਸਾਰਾ ਲੈਂਦਾ ਵੀ ਹਰ ਇੱਕ ਬੱਚੇ ਨੂੰ ਕਬੱਡੀ ਦੇ ਵਿੱਚ ਆਉਣਾ ਚਾਹੀਦਾ ਵਾ ਕਬੱਡੀ 'ਚ ਮਿਹਨਤ ਕਰਨੀ ਚਾਹੀਦੀ ਆ ਆਪਣਾ ਮਾਪਾਪ ਦਾ ਤੇ ਆਪਣੇ ਇਲਾਕੇ ਦਾ ਨਾਮ ਰੌਸ਼ਨ ਕਰਨਾ ਚਾਹੀਦਾ ਵਾ ਹਾਂਜੀ ਹਾਂ ਅਸੀਂ ਸਾਰੇ ਬੱਚਿਆਂ ਨੂੰ ਬੜਾ ਖੁਸ਼ ਵੇਖ ਕੇ ਹੁਣ ਨਹੀਂ ਮੈਂ ਇਹੀ ਗੱਲ ਕਹਿਨੀ ਮੈਂ ਸਾਰੇ ਬੱਚਿਆਂ ਨੂੰ ਵੇ ਆਪਣੇ ਵੀਰ ਵੱਲੇ ਵੇਖੋ ਤੁਸੀਂ ਵੀ ਇਹੋ ਕੰਮ ਕਰੋ ਜੇ ਤੁਹਾਡੇ ਮਨ 'ਚ ਹੈ ਹੀ ਨਾ ਅਸੀਂ ਵੀ ਇੱਕ ਮਰਗੇ ਬਣੀਏ ਤਾਂ ਤੁਸੀਂ ਸਿੱਖੋ ਕਿ ਇਹਨੂੰ ਵੀ ਪਤਾ ਹੋਵੇ ਪੀ ਸਹੀ ਠੀਕ ਉੱਠਿਆ ਤਾਂ ਬਚਾ ਤੇ ਚਲੋ ਅਸੀਂ ਵੀ ਹੋ ਜਾਈਏ ਬਣੀਏ ਹਮੇਸ਼ਾ ਕਹਿੰਦਾ ਕਹਿੰਦੇ ਗਰੀਬੀ 'ਚ ਉੱਠਿਆ ਬੰਦਾ ਬੜੀ ਮਿਹਨਤ ਕਰਦਾ ਵਾ ਬੜਾ ਆਪਣਾ ਜਿਹੜਾ ਪਸ਼ੋਕੜ ਆ ਆਪਣੀ ਹਮੇਸ਼ਾ ਪੁੱਲਦਾ ਨਹੀਂ ਵੀ ਮੈਂ ਕਿਹੜੇ ਦੌਰ ਚੋਂ ਨਿਕਲ ਕੇ ਆਇਆ ਕਿਹੜਾ ਮਾੜਾ ਸਮਾਂ ਦੇਖਿਆ ਵਾ ਕਹਿੰਦੇ ਹਮੇਸ਼ਾ ਯਾਦ ਰੱਖਦਾ ਬੰਦਾ ਹਾਂਜੀ ਸਾਨੂੰ ਬਹੁਤ ਜ਼ਿਆਦੇ ਜ਼ਿਆਦੇ ਸਮੇਂ ਜ਼ਿਆਦੇ ਜੇ ਇਸ ਦੌਰ ਚੋਂ ਹੀ ਨਿਕਲੇ ਹਾਂ ਬਹੁਤ ਜ਼ਿਆਦਾ ਸਾਨੂੰ ਸਾਨੂੰ ਪਤਾ ਫਿਰ ਇੱਕੋ ਕਮਰੇ 'ਚ ਹੀ ਸਾਰੇ ਰਹਿੰਨੇ ਹਾਂ ਸਾਰੇ ਭੈਣ ਭਰਾ ਸਾਨੂੰ ਜਦੋਂ ਇਦਾਂ ਮਤਲਬ ਕਿ ਭੈਣ ਭਰਾ ਵੀ ਆਉਂਦੇ ਸੀ ਰਿਸ਼ਤੇਦਾਰ ਪਰ ਕਿ ਜੇ ਲੱਗਦਾ ਵੀ ਜੇਕਰ ਇੱਕਮ ਕਬੱਡੀ ਦਾ ਖੇਡਦਾ ਨਾ ਇਸ ਇਲਾਕੇ ਇਸ ਚੰਗੇ ਗੇਮ ਚ ਆਉਂਦਾ ਤੇ ਲੱਗਦਾ ਸੀ ਘਰ ਦੀ ਗਰੀਬੀ ਨਿਕਲ ਗਈ ਕਿਦੀ ਹੋਊਗੀ ਦੂਨੀ ਨਹੀਂ ਲੱਗਦਾ ਉਹ ਤਾਂ ਸਾਨੂੰ ਪਤਾ ਹੀ ਵੀ ਇਹਨੇ ਕੁਛ ਨਾ ਕੁਛ ਤੇ ਕਰਨਾ ਹੀ ਆ ਹਾਂ ਵੀ ਆਪਣਾ ਬੱਚਾ ਵੀ ਇਹੀ ਲਈਦਾ ਵੀ ਕਿਦਾਂ ਮਤਲਬ ਕੀ ਸਾਨੂੰ ਪਤਾ ਹੀ ਬਾਕੀ ਸਾਨੂੰ ਆ ਨਹੀਂ ਪਤਾ ਵੀ ਇਹਨੇ ਕਬੱਡੀ ਚ ਹੀ ਜਾਣਾ ਹਾਂ ਤੇ ਕੀ ਸਨੇਹਾ ਦਿਨਾ ਚਾਹੋਗੇ ਉਸਤਾਦ ਨੂੰ ਗੋਪੀ ਫਰਿੰਦੀਪਰੇ ਨੂੰ ਕੀ ਅਪੀਲ ਕਰਨਾ ਚਾਹੋਗੇ ਕੀ ਕਹਿਣਾ ਚਾਹੋਗੇ ਜੇ ਸਾਡੇ ਜਿਹੜੇ ਦਰਸ਼ਕ ਨੇ ਤੁਹਾਨੂੰ ਦੇਖ ਰਹੇ ਨੇ ਦੇਸ਼ਾਂ ਦੇਸ਼ਾਂ ਦੇ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਨੇ ਇੱਕ ਉਹਦੀ ਮਾਤਾ ਕੀ ਕਹਿਣਾ ਚਾਹੋਗੇ ਉਹਨੂੰ ਬਹੁਤ ਬਹੁਤ ਅਹੀਂ ਧੰਨਵਾਦ ਕਰਦੇ ਆ ਤਾਂ ਫਰਿੰਦੀਪਰੀ ਦਾ ਸਤਾਤ ਦਵਦੇ ਦਾ ਬਹੁਤ ਬਹੁਤ ਧੰਨਵਾਦੀ ਤੁਸੀਂ ਦੇਖਿਆ ਅੱਜ ਮਾਤਾ ਨੇ ਵੀ ਧੰਨਵਾਦ ਕੀਤਾ ਅਤੇ ਉਹਨੇ ਕਿਹਾ ਵੀ ਜੇਕਰ ਉਸਤਾਦ ਗੋਪੀ ਫਰਦੀਪਪੁਰਿਆ ਨਾ ਹੁੰਦੇ ਤੇ ਸ਼ਾਇਦ ਏਕਮ ਐਡਾ ਚੰਗੇ ਮਕਾਮ ਤੱਕ ਐਡੇ ਵਧੀਆ ਮਕਾਮ ਤੱਕ ਨਾ ਪਹੁੰਚਦਾ ਬਾਕੀ ਬੜੀ ਗਰੀਬੀ ਚੋਂ ਬੜੇ ਮਾਰੇ ਹਾਲਾਤਾਂ ਚੋਂ ਨਿਕਲ ਕੇ ਆਇਆ ਵਾ ਜਿਹੜਾ ਏਕਮ ਆ ਸਾਡੀ ਦਸ਼ਕਾਂ ਪੀ ਲਿਆ ਇਸ ਵੀਡੀਓ ਬਹੁਤ ਵਾਰ ਸ਼ੇਅਰ ਕਰਦੇ ਹੋ ਜਿਹੜੇ ਕਬੱਡੀ ਨੂੰ ਕਬੱਡੀ ਜਗਤ ਨੂੰ ਪਿਆਰ ਕਰਦੇ ਨੇ ਜਿਹੜੇ ਏਕ ਨੂੰ ਪਿਆਰ ਕਰਦੇ ਨੇ ਮੈਨੂੰ ਦਿਓ ਜੀ ਆਤ ਮੈਂ ਤੁਹਾਡਾ ਹਰੀ ਸਿੰਘ ਗਰੇਵਾਲ ਅਮਰਸਾਤ ਜੀ ਮੜ ਕੀ ਨਾਮ ਤੁਹਾਡਾ ਸਿੱਖਦੇ ਸੋਦੇ ਸਿੰਘ ਕੀ ਲੱਗਦੇ ਤੁਸੀਂ ਇਹ ਕਹਿੰ ਅਗਲੇ ਪੇਹਾਰੀ ਬੇਟਾ ਹੈ ਕਿਹਨਾਂ ਹਾਂਜੀ ਤੇ ਮੈਨੂੰ ਸੋ ਵੀ ਕਦੋਂ ਦਾ ਸ਼ੌਂਕ ਆ ਇੱਕ ਨੂੰ ਕਬੱਡੀ ਦਾ ਸ਼ੌਂਕ ਵੇਖਣਾ ਵੀ ਵੇਖਣਾ ਵੀ ਨਿੱਕੇ ਦੇ ਨੇ ਸ਼ੌਂਕ ਹੈ ਨਾ ਨਿੱਕੇ ਹੁੰਦੇ ਤਾਂ ਹਾਂਜੀ ਤੇ ਤੁਸੀਂ ਕੰਮ ਕੀ ਕਰਦੇ ਹੋ ਕੰਮ ਇਹ ਮੈਂ ਤਮਜੋਰੀ ਹਾਂ ਜਿਹੜਾ ਚਲਾਈਦਾ ਜਿਹੜਾ ਚਲਾਈਦਾ ਹਾਂਜੀ ਤੁਹਾਡੇ ਨਾਲ ਕਿੰਨੀ ਕੀ ਮਿਹਨਤ ਕੀਤੀ ਹੈ ਕਿ ਆਪਣੇ ਮੈਂ ਬਹੁਤ ਵੱਧ ਕੀਤੀ ਹਾਂ ਜਦੋਂ ਦਾ ਵੀ ਮਤਲਬ ਵੀ ਸੰਭਾਲ ਸੰਭਾਲੀ ਪੂਰੀ ਮਿਹਨਤ ਕੀਤੀ ਹੈ ਮੇਰੇ ਨਾਲ ਹਾਂਜੀ ਅੱਜ ਹਾਂਜੀ ਅੱਜ ਹੁਣ ਫਿਰ ਤੁਹਾਨੂੰ ਪਤਾ ਹੀ ਅੱਜ ਪੈ ਗਿਆ ਇਸ ਕੰਮ 'ਚ ਫਿਰ ਆਲਾ ਮੈਂ ਬਿਆਹ ਹੋ ਗਾ ਮਗਾਨਾ ਮੈਂ ਚਲੋ ਕਰੀ ਜਾਓ ਕਿੰਨੇ ਕਿ ਮਿਹਨਤ ਕਰਦਾ ਹੈ ਕੰਮ ਮਿਹਨਤ ਵਾਧੂ ਕਰਦਾ ਹੈ ਓਸਤਾਦ ਕੀ ਹਾਲ ਹੈ ਕੀ ਕਰਨਾ ਹੈ ਓਸਤਾਦ ਬਾਰੇ ਓਸਤਾਦ ਨੇ ਦੇਰ ਨੇ ਮਾਰਿਆ ਬੜੀ ਮਾਰਾ ਇਹਨਾਂ ਨੂੰ ਚੜ੍ਹਦੀ ਕਲਾ ਚ ਰੱਖੇ ਜਿਹੜਾ ਓਸਤਾਦ ਬਹੁਤ ਬਹੁਤ ਧੰਨਵਾਦ ਗੋਪੀ ਫਰੀਦੀ ਬੰਦ ਗੋਪੀ ਸੰਧੋਈਆ ਹਾਂਜੀ ਤੇ ਕਿੰਨੇ ਕਿ ਕਿ ਲਾਦਾ ਜਦੋਂ ਦਾ ਗੋਪੀ ਦੇ ਹੱਥ ਆਖਿਆ ਇੱਕਮ ਉਤੇ ਇੱਕਮ ਦੀ ਚੜ੍ਹਾਈ ਹੋ ਗਈ ਹਾਂਜੀ ਹਾਂਜੀ ਬਹੁਤ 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 ਚੜ੍ਹਾਈ ਹੋਈ ਜਦੋਂ ਦਾ ਇਹਦੇ ਨਾਲ ਗਿਆ ਵਾਧੂ ਹੋਈ ਮਹਾਰਾਜ ਦੀ ਕਿਰਪਾ ਉਹਨਾਂ ਨੇ ਮਹਾਰਾਜ ਰੋਤ ਤਰਕਿਆਂ ਚ ਗਏ ਕਿੰਨਾ ਕਿ ਮਾਨਤ ਮਾਲ ਮਿਲਦਾ ਹੁਣ ਵਾਧੂ ਜੀ ਵਾਧੂ ਮਾਰਾ ਕਰਦਾ ਕਿਰਪਾ ਬਹੁਤ ਕਿਰਪਾ ਦੀ ਮਾਰਦਾ ਜਦੋਂ ਤੁਸੀਂ ਬਾਜ਼ਾਰ ਜਾਂਦੇ ਲੋਕ ਕਹਿੰਦੇ ਨੇ ਇੱਕੰਦਾ ਪਿੱਦਾ ਜਾ ਰਿਹਾ ਹਾਂਜੀ ਹਾਂਜੀ ਕੀ ਕਹਿੰਦੇ ਲੋਕ ਹੁਣ ਤਾਂ ਫੇਰ ਤਾਂ ਪਤਾ ਹੀ ਆ ਜਿਹਨੇ ਨਹੀਂ ਵੀ ਬੁਲਾਉਣਾ ਉਹ ਵੀ ਬੁਲਾਉਂਦਾ ਵੀ ਆਂਦਾ ਵੀ ਇਹ ਹੁੰਦਾ ਡੈਡੀ ਆ ਨਿਕਨੇ ਕਿ ਬੱਚੇ ਵੀ ਬੋਲਦੇ ਆ ਵੀ ਇਹ ਹੁੰਦਾ ਡੈਡੀ ਆ ਕਿ ਵੀ ਹੋਰ ਪਿੰਡ ਦੇ ਵਿੱਚ ਵੀ ਚਲ ਜੀਏ ਦੋ ਵੀ ਆਖ ਦਿੰਦੇ ਵੀ ਇੱਕੰਦਾ ਡੈਡੀ ਹੈ ਜਾਣ ਲਿਆ ਕਿੰਨੀ ਖੁਸ਼ੀ ਹੁੰਦੀ ਹੁੰਦਾ ਬਹੁਤ ਜ਼ਿਆਦੀ ਬਹੁਤ ਜ਼ਿਆਦੀ ਤੁਸੀਂ ਵਾਧੂ ਹੁੰਦੇ ਆ ਉਸਤਾਦ ਕਿੰਨਾ ਮਾਨਾ ਕਰਦੇ ਆ ਮੈਂ ਨਾ ਬਹੁਤ ਜ਼ਿਆਦਾ ਕਿ ਲੱਗਦਾ ਜੀ ਜੇਕਰ ਸਾਡਾ ਮੈਂਦਾ ਜੀ ਇਨਾਮ ਕਾਂ ਤੱਕ ਨਾ ਪਹੁੰਚਦੇ ਇਹ ਤੇ ਫਿਰ ਹੁਣ ਰੱਬ ਹੀ ਬੇਲੀ ਹੈ ਇਹ ਨਾਲ ਮਿਲਣਾ ਹੀ ਤੇ ਨਾ ਚੜਾਈ ਹੋਣੀ ਹਾਂਜੀ ਉਹਨਾਂ ਨੇ ਚਲੋ ਖੁਸ਼ੀ ਆ ਬਹੁਤ ਖੁਸ਼ੀ ਆ ਇਹ ਆਪਣੇ ਘਰ ਵੀ ਆਏ ਆ ਉਹ ਦਿਨਾਂ ਦੇ ਵੀ ਤੁਸੀਂ ਖੁਸ਼ ਆ ਮੈਂ ਮਾਰ ਖੁਸ਼ ਆਪਾਂ ਬਹੁਤ ਖੁਸ਼ ਆਪਾਂ ਹਾਂਜੀ ਹੋਣੀ ਕੰਮ ਕਿੱਥੇ ਗਿਆ ਗੇ ਦੋ ਮਾਰ ਤੇ ਹੁਣ ਇਹ ਕੰਮ ਗਿਆ ਉਹ ਲੂਜੀ ਰੈਟ ਇੰਗਲੈਂਡ ਗਿਆ ਫੋਨ ਫੜਦਾ ਆਪਾਂ ਹਾਂਜੀ ਫੋਨ ਆਉਂਦਾ ਵਾ ਕਿਸੇ ਵळे ਆਉਂਦਾ ਆ ਆਪਣੇ ਕੋਲ ਅਜੇ ਫੋਨ ਫਾਨ ਨਹੀਂ ਹੈਗਾ ਵੀ ਤੇ ਲਵਾਂਗੇ ਹੋਰ ਇੱਕ ਮਿਲਿਆ ਉਹਨੂੰ ਗਿਫਟ ਉਹਨੇ ਹਾਂਜੀ ਗਿਰਤ ਮਿਲਿਆ ਉਹ ਤੋਂ ਫਿਰ ਅਸੀਂ ਕਹਾਂ ਉਹਨੂੰ ਆਖਿਆ ਅਸੀਂ ਤੂੰ ਆਂਦਾ ਫਿਰ ਮੈਂ ਦੋਵੇਂ ਖਾਣੇ ਮੈਂ ਚੱਲ ਦੋਵੇਂ ਲੈ ਜਾ ਹੁਣ ਕੀ ਕੀ ਮਿਲਿਆ ਹੋਰ ਗਿਫਟ ਵਿੱਚ ਹੋਰ ਇੱਕ ਮੋਟਰਸਾਈਕਲ ਮਿਲਿਆ ਤੇ ਬੈੱਡ ਮਿਲੇ ਹਾਂਜੀ ਕੱਪ ਕਿ ਨਹੀਂ ਮਿਲੇ ਕੱਪ ਵੱਧੂ ਮਿਲੇ 8 ਮਿਲ ਗਏ ਕੱਪ ਕੱਪ ਮਹਾਰਾ ਦੀ ਕਿਰਪਾ ਵੱਧੂ ਹੁਣ ਗਾਂਹ ਜੇ ਕਾਫੀ ਹੋਣੇ ਇਹਨਾਂ ਨੂੰ ਦੇਣੇ ਬਹੁਤ ਖੁਸ਼ ਹਾਂ ਤੁਹਾਨੂੰ ਬਹੁਤ ਜੀ ਬਹੁਤ ਜੇ ਲੱਗਦਾ ਘੱਟ ਗਰੀਬੀ ਦੂਰ ਕਰੂ ਇੱਕ ਵਕਤ ਹਾਂਜੀ ਕਰੂਗਾ ਤੇ ਬਾਹਰ ਖੇਡੂਗਾ ਤਾਂ ਜਾਊਗਾ ਤੇ ਫੇਰ ਹੀ ਕਰੂਗਾ ਉਹ ਦੇਖ ਉਹਨਾਂ ਦੇ ਹੱਥ ਵਾਸਲੇ ਮਹਾਰਾਜ ਦੇ